ਬਾਹਰ ਦੇ ਕੁੰਡਾ ਲੱਗਿਆ ਵਾ ਹੋਣੀ।
ਪਰਮ ਸਤਿਕਾਰਯੋਗ ਪਿੰਡ ਸਿੰਬਲ ਮਾਜਰਾ ਦੇ ਅੱਜ ਡੋਰ ਟੂ ਡੋਰ, ਘਰ ਘਰ ਜਾ ਕਰਕੇ ਵੋਟਾਂ ਦਾ ਪ੍ਰਚਾਰ ਕਰਿਆ ਗਿਆ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਵੀ ਦਵਾਇਆ ਗਿਆ, ਲੋਕਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਆਉਣ ਵਾਲੀ 14 ਤਰੀਕ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਅਸੀਂ ਝਾੜੂ ਦਾ ਬਟਨ ਦਬਾ ਕੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਨੂੰ ਕਾਮਯਾਬ ਬਣਾਵਾਂਗੇ। ਲੋਕਾਂ ਨੇ ਵਿਸ਼ਵਾਸ ਦਵਾਇਆ, ਅਸੀਂ ਵੀ ਲੋਕਾਂ ਦਾ ਧੰਨਵਾਦ ਕੀਤਾ, ਲੋਕਾਂ ਨੇ ਸਾਡਾ ਵੀ ਧੰਨਵਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਨਗਰ ਪਿੰਡ ਸਿੰਬਲ ਮਾਜਰਾ ਸਮੂਹ ਸਪੋਰਟਰਾਂ ਨੇ ਪਿੰਡ ਦੇ ਵਿੱਚ ਡੋਰ ਟੂ ਡੋਰ ਅੱਜ ਬਲਾਕ ਸੰਮਤੀ ਚੋਣ ਨੰਬਰ 8 ਤੋਂ 10 ਦੇ ਚੋਣ ਉਹਦੇ ਵਿੱਚ ਡੋਰ ਟੂ ਡੋਰ ਤੇ ਲੋਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰੇ। ਸਾਰੇ ਪਿੰਡ ਦਾ ਧੰਨਵਾਦ ਕਰਦਿਆਂ ਹੋਇਆਂ।